ਆ ਇਹ ਜ਼ਿਲ੍ਹਾ ਊਨਾ।
ਲਓ ਜੀ, ਆ ਗਿਆ ਗਾਂਵ ਹੰਡੋਲਾ ਤੇ ਜ਼ਿਲ੍ਹਾ ਪੈਂਦਾ ਜੀ ਇਹ ਊਨਾ, ਠੀਕ ਆ। ਤੇ ਇੱਥੇ ਆਪਾਂ ਹੁਣ ਦੇਖਣ ਜਾ ਰਹੇ ਆ ਹੰਡੋਲਾ ਦਾ ਬ੍ਰਿਜ। ਸਾਹਮਣੇ ਜਿਵੇਂ ਬੋਰਡ ਲੱਗਿਆ ਹੋਇਆ, ਹੰਡੋਲਾ ਹੈਗਾ ਸਿੱਧਾ, ਆਪਾਂ ਜਾਣਾ ਸਿੱਧਾ। ਆਹ ਰਸਤਾ ਜਾਂਦਾ ਜੀ ਹਿੰਡੋਲਾ ਬ੍ਰਿਜ ਨੂੰ। ਇਹ ਹੁਣ ਮਨੀ ਹਿਮਾਚਲ ਚ ਆ ਗਏ ਹਨਾ?
ਹਾਂ, ਹਿਮਾਚਲ ਚ ਐਂਟਰੀ ਕਰ ਗਏ।
ਇੱਥੇ ਆਪਾਂ ਨੂੰ ਕੋਈ ਬੈਰੀਕੇਡ ਤਾਂ ਦਿਖਿਆ ਨਹੀਂ ਹਿਮਾਚਲ ਦਾ ਜਾਂ ਕੁਛ ਏਦਾਂ ਦਾ ਨਹੀਂ ਇੱਥੇ ਦਿਖਿਆ ਹਨਾ?
ਬਈ ਇਦਾਂ ਨਹੀਂ ਹੈਗਾ ਇੱਥੇ, ਬਸ ਬਾਰਡਰ ਇਹਨਾਂ ਦਾ।
ਇੱਥੇ ਏਦਾਂ ਨਹੀਂ ਬਾਰਡਰ ਬੋਰਡਰ ਨਹੀਂ ਇੱਥੇ ਹੈਗਾ ਹਨਾ?
ਹਾਂ।
ਇੱਥੇ ਏਦਾਂ ਹੀ ਆ ਬਸ ਵੀ ਇੱਕ ਪਿੰਡ ਉੱਧਰਲਾ, ਇੱਕ ਪਿੰਡ ਇੱਧਰਲਾ।
ਬੜੀ ਆਪਾਂ ਲਾਸਟ ਹਾਟ ਤੋਂ ਜਾ ਕੇ ਆ, ਬਸ ਉਹ ਪੰਜਾਬ ਦਾ ਬਾਰਡਰ ਸੀ, ਉਸ ਤੋਂ ਬਾਅਦ ਹੰਡੋਲਾ ਆ ਗਿਆ ਤਾਂ ਹਿਮਾਚਲ ਆ ਗਿਆ।
ਹਾਂ ਹਾਂ, ਜਿਹੜੀ ਸੀਗੀ ਸਿਆੜ ਵਾਲਿਆਂ ਦੀ ਖਾਟ ਸ਼੍ਰੀ ਨਾਨਕਸਰ ਆਸ਼ਰਮ, ਉਹ ਪੈਂਦੀ ਆ ਪੰਜਾਬ ਦੇ ਵਿੱਚ, ਤੇ ਜਿਹੜਾ ਹੰਡੋਲਾ ਪੈਂਦਾ ਇਹ ਪੈਂਦਾ ਹਿਮਾਚਲ ਦੇ ਵਿੱਚ, ਕਿਉਂਕਿ ਇਹ ਫਿਰ ਜ਼ਿਲ੍ਹਾ ਆ ਜਾਂਦਾ ਊਨਾ ਹਨਾ?
ਹਾਂਜੀ ਹਾਂ।
ਹਾਂ, ਇਹ ਊਨੇ 'ਚ ਪੈ ਜਾਂਦਾ। ਮਨੀਸ਼ਾ, ਇਹਦਾ ਵੀ ਲੈਵਲ ਉੱਚਾ ਹੋਇਆ ਹੈ ਸਤਲੁਜ ਦਰਿਆ ਦਾ ਇੱਥੋਂ ਕਾਫੀ ਹਨਾ?
ਪਹਿਲਾਂ ਨਾਲੋਂ ਤਾਂ ਬਹੁਤ ਜ਼ਿਆਦਾ ਫਰਕ
ਪਹਿਲਾਂ ਨਾਲੋਂ ਲੈਵਲ ਦਾ ਕਾਫੀ ਫਰਕ ਪੈ ਗਿਆ ਹਨਾ?
ਕਿਉਂਕਿ ਜੇ ਪਹਿਲਾਂ ਥੱਲੇ ਪੌੜੀਆਂ ਨਹੀਂ ਹੁੰਦੀਆਂ, ਪਹਿਲਾਂ ਬਹੁਤ ਦਿਖਦੀਆਂ ਹੁੰਦੀਆਂ ਨੇ, ਇਸ ਵਾਰ ਤਾਂ ਦਿਖ ਹੀ ਨਹੀਂ ਰਹੀਆਂ।
ਹੂੰ ਹਾਂ, ਗੱਲ ਸਹੀ ਆ। ਆ ਦੇਖ ਲਓ ਬਾਈ ਇੱਥੇ ਦਾ ਵਿਊ, ਤੇ ਸਤਲੁਜ ਦਰਿਆ ਦੇ ਪਾਣੀ 'ਚੋਂ ਉੱਠਦੀਆਂ ਨੇ ਭਾਫਾਂ।